ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਸੂਈ ਗਾਂ, ਇੱਕ ਸੂਈ ਮੱਝ ਤੇ ਇੱਕ ਤੁਹਾਨੂੰ ਕੱਟੀ ਵੀ ਤੁਹਾਨੂੰ ਦਿਖਾਉਣੀ ਆ। ਸੋਹਣੀ ਕੱਟੀ ਆ, ਦੇਖ ਸਕਦੇ ਜੇ। ਕੁੰਡਾ ਸਿੰਗ ਹੈ ਜਿਹੜਾ ਇਹਦਾ। ਆ ਬੱਚੇ ਇਹਨਾਂ ਦੇ, ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵਧੀਆ ਵਧੀਆ। ਧੁੰਦ ਫਿਰ ਚੰਗੀ ਰੀਝ ਨਾਲ ਪੈ ਗਈ ਫਿਰ ਅੱਜ।
ਧੁੰਦ ਤੇ ਮੈਂ ਨਾ ਬਹਿ ਜਾ ਬਹਿ ਜਾ ਹੋ ਗਈ ਹਰਪ੍ਰੀਤ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914594905।
ਠੀਕ ਹੈ।
ਹਾਂਜੀ।
ਤੇ ਅੱਜ ਫਿਰ ਤਿੰਨ ਆ ਨਾ ਆਪਣੇ ਕੋਲ?
ਹਾਂਜੀ, ਅੱਜ ਆਪਾਂ ਤਿੰਨ ਹਰਪ੍ਰੀਤ ਜੀ ਆਪਾਂ।
ਕਿਹੜੀ ਵਿਖਾ ਦਈਏ ਪਹਿਲਾਂ?
ਆ ਮੱਝ ਤੋਂ ਸ਼ੁਰੂਆਤ ਕਰ ਲਓ।
ਚਲੋ ਫਿਰ ਮੱਝ ਹੀ ਵਿਖਾ ਦਈਏ। ਕਿੰਨਵਾਂ ਸੂਆ ਜੇ ਇਹਦਾ?
ਇਹ ਵੀ ਦੂਸਰਾ ਸੂਆ ਸੂਈ ਹੈ।
ਅੱਛਾ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਹਾਂਜੀ। ਸੂਈ ਨੂੰ ਹਰਪ੍ਰੀਤ ਜੀ ਇਹਨੂੰ ਕੋਈ 12 ਦਿਨ ਲਾ ਲੇ, ਕੋਈ 13 ਦਿਨ ਲਾ ਲੇ।
ਅੱਛਾ।
ਤੇ ਇਹ ਵੀਰ ਕੋਈ ਲੈ ਗਿਆ ਸੀ ਉਦੋਂ ਹਰਿਆਣੇ ਚੋਂ ਮੱਝਾਂ ਤਿੰਨ।
ਅੱਛਾ।
ਤਿੰਨ ਮੱਝਾਂ ਲੈ ਗਿਆ ਤੇ ਤਿੰਨੇ ਬੱਚੇ ਵਾਲੀਆਂ, ਤੇ ਇਹ ਬੱਚਾ ਗਈ ਹੈ ਭੁੱਲ ਮੱਝ।
ਅੱਛਾ, ਬੱਚਾ ਭੁੱਲ ਗਈ ਆ।
ਬੱਚਾ ਭੁੱਲ ਗਿਆ ਹਰਪ੍ਰੀਤ ਜੀ, ਇਹ ਮਿਲਦੀ ਥਾਪੀ ਦੇ ਹੀ ਆ, ਕੋਈ ਟੀਕਾ ਨਹੀਂ ਲਾਉਣਾ, ਕੋਈ ਲੈਣਾ ਨਹੀਂ ਦੇਣਾ ਨਹੀਂ।
ਅੱਛਾ।
ਤੇ ਬੱਚਾ ਭੁੱਲੀ ਆ ਵੀ 2-4 ਦਿਨ ਨੂੰ ਸੈੱਟ ਹੋ ਜਾਊਗੀ।
ਅੱਛਾ। ਅੱਛਾ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਰੁਪਈਏ ਥੱਲੇ ਜਾਂ ਠੰਡਾ ਕਰਕੇ ਮਿਲ ਲੈਣਾ 10 ਕਿਲੋ ਤਿਆਰ ਜੀ।
ਅੱਛਾ, ਹੁਣ ਮੌਕੇ ਤੇ 10 ਲੀਟਰ ਹੈਗਾ ਵਾ।
10 ਕਿਲੋ ਤਿਆਰ ਹੈ ਦੁੱਧ ਹਰਪ੍ਰੀਤ ਜੀ। ਉਹ ਆਂਦਾ ਵੀ ਉਹ ਜਿੱਧਰੋਂ ਲਿਆਂਦੀ, ਉਹ ਆਂਦੇ ਵੀ 13-14 ਕਿਲੋ ਪਹਿਲੇ ਸੂਏ ਦਿੱਤਾ ਇਹਨੇ।
ਅੱਛਾ, ਤਿਆਰ ਕੀ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਐਰ ਕੇ ਹਰਪ੍ਰੀਤ 13-14 ਕਿਲੋ ਇਹ ਸੈੱਟ ਸੁੱਟ ਹੋ ਗਈ ਤੇ ਇਹਨੇ ਚਵਾਈ ਜਾਣਾ।
ਲਿਆ ਫਿਰ ਖੋਲੋ ਹਾਂ ਤੋਰ ਦੀ।
ਤੁਹਾਨੂੰ ਪਤਾ ਉਧਰ ਪੈੜੇ ਪੂੰਡੇ ਜੋ ਆਉਂਦੀਆਂ।
ਤੇ ਹੁਣ ਉਸ ਤਰ੍ਹਾਂ ਪਹਾੜੇ ਤੇ ਮਿਲਦੀ ਜੇ?
ਹਾਂ, ਪਹਾੜੇ ਤੇ ਹੀ ਹਰਪ੍ਰੀਤ ਜੀ।
ਟੀਕਾ ਤਾਂ ਨਹੀਂ ਲਵਾਉਂਦੀ?
ਨਾ ਨਾ, ਟੀਕਾ ਨਹੀਂ ਲਵਾਉਂਦੀ।
ਠੀਕ ਆ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਦੀ ਆ। ਨਾ ਦੇਖ ਸਕਦੇ ਪਿੱਛੇ ਹਵਾਨਾ ਵੀ ਇਹਦਾ।
ਆਹ ਬੱਚਾ ਹਰਪ੍ਰੀਤ ਜੀ ਦਿਖਾ ਦਿਓ ਇਹਦਾ।
ਬੱਚਾ ਉਤਰੇ ਦਾ ਆ ਵਾ।
ਆਹ ਕੱਟਾ ਜੇ ਹਰਪ੍ਰੀਤ ਜੀ।
ਅੱਛਾ, ਆਹ ਕੱਟਾ।
ਇਹ ਸ਼ੀਸ਼ੀ ਨਾਲ ਦੁੱਧ ਪੀਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਚ ਪਹੁੰਚ ਕਰਨੀ ਫਿਰ ਮੱਝ ਦੀ?
ਹਰਪ੍ਰੀਤ ਜੀ, ਉਹ ਤੇ ਚਵਾਰਾ ਆਂਦਾ ਸੀ, ਮੈਂ ਲੈ 85,000 ਦੀ ਲੈ ਆਇਆ ਹਾਂ।
ਅੱਛਾ।
ਤੇ ਆਂਦਾ ਸੀ ਮੈਨੂੰ ਉਮੀਦ ਮੇਰੀ ਲੱਖ ਦੀ ਵਿਕ ਜੂ, ਵੱਡੀ ਮੱਝ ਹਰਪ੍ਰੀਤ ਜੀ ਵਿਕ ਜਾਣੀ।
ਠੀਕ ਹੈ।
ਤੇ ਹੁਣ ਆਪਾਂ ਉਹ ਚਵਾਰੇ ਨੇ ਘਾਟਾ ਘੁੱਟਾ ਪਾਤਾ, ਆਪਾਂ ਨੂੰ ਪਹਾੜਾਂ ਵੱਜ ਗਈ।
ਅੱਛਾ।
ਆਪਾਂ ਹਰਪ੍ਰੀਤ ਜੀ 60,000 ਚ 2000 ਛੱਡਾਂਗੇ।
ਅੱਛਾ, ਪਹੁੰਚ ਕਰੋਗੇ 58,000 ਚ?
58 58,000 ਚ ਹਰਪ੍ਰੀਤ ਜੀ ਪਹੁੰਚ ਕਰ ਦਾਂਗੇ।
100 ਕਿਲੋਮੀਟਰ ਤੱਕ।
100 ਕਿਲੋਮੀਟਰ। ਜੇ ਕੋਈ ਵੀਰ ਭਰਾ ਵਾਲਾ ਲੈ ਗਿਆ ਨਾ, ਉਹ ਯਾਦ ਹੀ ਕਰੂਗਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ।
ਠੀਕ, 58,000 ਚ ਕਹਿੰਦੇ ਕਿ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ। ਤੇ ਉਸ ਤਰ੍ਹਾਂ ਐਰਕੀ ਵੀ ਚੰਗੀ ਸਾਂਭ ਤੇ ਕਿੰਨਾ ਕੁ ਦੁੱਧ ਚਵਾਈ ਜਾਊ?
ਦੁੱਧ ਹਰਪ੍ਰੀਤ ਜੀ ਕੋਈ ਸਾਂਭ ਵਾਲਾ ਮੇਰਾ ਵੀਰ ਭਰਾ ਲੈ ਗਿਆ, ਇੱਧਰ ਦੀ ਮੱਝ ਨਹੀਂ, ਮੱਝ ਉੱਧਰ ਦੀ ਆ।
ਹਾਂਜੀ।
ਤੇ ਹਰਪ੍ਰੀਤ 13-14 ਕਿਲੋ ਰਮਾਨ ਨਾਲ ਦੁੱਧ ਇਹਨੇ ਚਵਾਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਆ ਕੱਟੀ ਵਿਖਾ ਦਈਏ ਹੁਣ ਆਪਾਂ।
ਹਾਂਜੀ, ਕੱਟੀ ਦਾ ਹਰਪ੍ਰੀਤ ਜੀ।
ਆਹ ਕੱਟੀ ਜੇ।
ਇਹ ਕਿੰਨੇ ਕੁ ਚਿਰ ਦੀ ਹੋ ਗਈ ਵੀਰ ਜੀ?
ਇਹ ਹਰਪ੍ਰੀਤ ਜੀ, ਘਰ ਵਾਲੇ ਆਂਦੇ ਵੀ 16 ਮਹੀਨੇ ਦੀ ਹੋ ਗਈ ਆ।
ਅੱਛਾ।
ਹਾਂਜੀ।
ਠੀਕ ਹੈ, ਤੇ ਬਾਕੀ ਇਹ ਹੈ ਕਿ ਹੁਣ ਛੇਤੀ ਬਣ ਜੂਗੀ ਗਾਂਹ ਜਾ ਕੇ।
ਇਹ ਹਰਪ੍ਰੀਤ ਜੀ, ਇਹ ਕਿਤੇ 5-4 ਮਹੀਨੇ ਕੋਈ ਸੇਵਾ ਵਾਲਾ ਲੈ ਗਿਆ। ਹਾਂਜੀ। ਤੇ ਸਾਂਭੀ ਗਈ ਤੇ ਨਵੇਂ ਦੁੱਧ ਹੋ ਜਾਣਾ ਇਹਨੇ।
ਹਾਂਜੀ ਹਾਂਜੀ। ਤੇ ਇਹ ਕਿੰਨੇ ਦੀ ਦੇ ਦੋਗੇ?
ਇਹ ਹਰਪ੍ਰੀਤ ਜੀ, ਜਿੰਨੇ ਦੀ ਆਖੋ ਓਨੀ ਦੇ ਦਾਂਗੇ।
ਕਰ ਦਈਏ ਜਾਇਜ਼ ਜਿਹਾ।
15 ਦੀ ਦੇ ਦਈਏ ਹਰਪ੍ਰੀਤ ਜੀ।
15,000 ਦੀ। ਕੀ ਕਰਨਾ ਵਿੱਚ ਮਾਣ ਤਾਣ
ਤੁਸੀਂ ਦੱਸੋ, ਜੇ ਕਰਾਉਣਾ ਤੇ ਕਰਾ ਲਓ।
ਕਰ ਦੋ ਇਹਦਾ, ਇਹਦੇ ਪਹੁੰਚ ਕਰਨੀ ਕਿ ਨਹੀਂ?
ਨਹੀਂ, ਇਹਦੀ ਪਹੁੰਚ ਹਰਪ੍ਰੀਤ ਰਹਿਣ ਦੇਣੇ ਆ।
ਅੱਛਾ, ਇਹਦੀ ਨਹੀਂ ਪਹੁੰਚ ਕਰਨੀ।
ਇਹ ਹਰਪ੍ਰੀਤ ਜੀ 12,000 ਦੀ ਦੇ ਦਾਂਗੇ ਕੋਈ ਵੀਰ ਭਰਾ, ਹਾਂ, ਵੀਰ ਭਰਾ ਆਪੇ ਆਣ ਕੇ ਇੱਥੋਂ ਕਿਰਾਇਆ ਦੇ ਕੇ ਲੈ ਜੇ।
ਅੱਛਾ, ਇਹਦੀ ਪਹੁੰਚ ਨਹੀਂ ਆ ਵਿੱਚ।
ਨਾ।
ਤੇ ਇਹਦੀ ਮਾਂ ਦਾ ਦੁੱਧ ਦਾ ਪਤਾ ਉਤਰਾ ਕਿੰਨਾ?
ਇਹ ਹਰਪ੍ਰੀਤ ਇਹਦੀ ਮਾਂ ਦਾ ਦੁੱਧ ਉਹ ਆਂਦੇ ਵੀ 16-17 ਕਿਲੋ ਦਿੰਦੀ ਰਹੀ, ਉਹ ਵੀ ਉਧਰੋਂ ਮੱਝ ਆਈ, ਉਹਦੇ ਮਗਰ ਕੱਟੀ ਆਈ ਸੀ।
ਅੱਛਾ।
ਸਿੰਗ ਸੁੰਗ ਵੇਖੋ ਇਹਦਾ, ਕੁੰਡਾ ਉੱਥੇ ਨਾਲ ਹੀ ਮੁੜ ਗਿਆ।
ਠੀਕ ਹੈ। ਬਾਕੀ ਸੋਹਣੀ ਝੋਟੀ ਆ।
ਹਰਪ੍ਰੀਤ ਜੀ, ਇਹ ਤਾਂ ਮੰਗਿਆ ਕੁਛ ਨਹੀਂ ਆ, ਇਹਦੇ ਓਨੇ ਤਾਂ ਦੂਣੇ ਦਾ ਦੁੱਧ ਹੀ ਪੀ ਜਾਂਦੀਆਂ ਇਹ।
ਠੀਕ ਹੈ। 12,000 ਦੀ ਕਹਿੰਦੇ ਕਿ ਦਵਾਂਗੇ। ਲੈ ਆਓ ਵੀਰ ਜੀ। ਬਾਕੀ ਬਿਲਕੁਲ ਕੁੰਡਾ ਸਿੰਗ ਆ, ਸੋਹਣੀ ਝੋਟੀ ਆ ਜਿਹੜੀ। ਲੈ ਜੇ ਕੋਈ ਵੀਰ ਸਾਂਭ ਵਾਲਾ, ਛੇਤੀ ਤਿਆਰ ਹੋ ਜਾਣਾ ਵਾ, ਕਿਉਂਕਿ ਆਮ ਮੱਝਾਂ ਜਿੱਡਾ ਤੇ ਇਹਦਾ ਕੱਦ ਹੋ ਵੀ ਗਿਆ ਵਾ। ਤੇ ਹੁਣ ਇੱਕ ਗਾਂ ਸੂਈ ਸਵਾਈ ਰਹਿ ਗਈ ਆ, ਉਹ ਤੁਹਾਨੂੰ ਦਿਖਾ ਦਈਏ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਦੂਸਰਾ ਸੂਆ ਸੂਈ ਹੈ।
ਅੱਛਾ।
12 ਕਿਲੋ ਹਰਪ੍ਰੀਤ ਥੱਲੇ ਦੁੱਧ ਤਿਆਰ ਜੇ।
ਤਿਆਰ 12 ਲੀਟਰ।
12 ਕਿਲੋ ਤਿਆਰ ਹੈ ਵੀਰ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਹਰਪ੍ਰੀਤ 20-22 ਦਿਨ ਹੋ ਗਏ, ਮਗਰ ਇਹ ਸ਼ਾਇਦ ਦੀ ਵੱਛੀ ਜੋ, ਵੱਛੀ ਦਿਖਾ ਦੇ।
ਅੱਛਾ।
ਹਾਂਜੀ।
ਮਗਰ ਜਿਹੜੀ ਆਹ ਵਾਲੀ ਵੱਛੀ ਆ ਜਿਹੜੀ। ਠੀਕ, ਲਿਆ ਖੋਲੋ ਫਿਰ ਤੋਰੀਏ। ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਉਤਰਾ?
ਦੁੱਧ ਹਰਪ੍ਰੀਤ ਕੋਈ ਸੇਵਾ ਵਾਲਾ ਲੈ ਗਿਆ, ਵੇਖੋ ਮੇਰੇ ਕੋਲ ਤੇ ਹੁਣ ਹਰਿਆ ਵੀ ਨਹੀਂ ਹੈਗਾ, ਇਹਦੇ ਭਾਵੇਂ ਦਿਖਾ ਦਿਓ ਵੀਰ ਭਰਾ ਨੂੰ। ਇਹ ਦੁੱਧ ਹੈਗਾ ਸੀ 14-15 ਕਿਲੋ।
ਅੱਛਾ।
ਹੁਣ 12 ਕਿਲੋ ਰਹਿ ਗਿਆ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਕੋਈ ਚੱਲ ਕੋਈ ਚੰਗਾ ਵੀਰ ਸੇਵਾ ਕਰੂ ਤੇ ਦੁੱਧ ਤੇ 14-15 ਕਿਲੋ ਚੋ ਕੇ ਲਿਆ ਹਾਂ।
ਅੱਛਾ।
ਹੁਣ ਮੌਕੇ ਤੇ ਮੇਰੇ ਕੋਲ ਘਟ ਗਈ, ਫਿਰ 14-15 ਕਿਲੋ ਕਰ ਦੂਗੀ।
ਤੇ ਇਹਦਾ ਮੁੱਲ?
ਮੁੱਲ ਹਰੀ ਜੀ 32,000 ਦੀ ਦੇ ਦਿੰਦੇ ਆ।
ਕਰ ਦਈਏ ਕੁਛ ਜਾਇਜ਼ ਯਾਰ।
ਤੁਸੀਂ ਦੱਸ ਦਿਓ ਰਵੀ ਜੀ।
ਪਹੁੰਚ ਕਰਨੀ ਇਹਦੇ ਵਿੱਚ?
ਪਹੁੰਚ ਕਰਾਂਗੇ ਰਵੀ ਜੀ, ਪਹੁੰਚ ਕਰਾਂਗੇ।
ਅੱਛਾ, ਠੀਕ।
30,000 ਵੀ ਪਹੁੰਚ ਕਰ ਦਾਂਗੇ।
ਅੱਛਾ, 30,000 ਚ ਪਹੁੰਚ ਕਰ ਦੋਗੇ?
30,000 ਕਰ ਦਾਂਗੇ ਰਵੀ ਜੀ।
ਠੀਕ ਹੈ ਜੀ।
ਹਾਂਜੀ।
ਥਣ ਦਿਖਾ ਦਈਏ ਇਹਦੇ ਵੀ ਆਪਾਂ ਲਾਗੇ ਦਾ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਕਿਆ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।